ਅਸੀਂ ਨਾ ਆਪਣੇ ਮੂਲ ਨਾਲੋਂ ਟੁੱਟ ਗਏ। ਸਾਡਾ ਮੂਲ ਕੀ ਆ? ਸਾਡਾ ਮੂਲ ਹੈਗਾ ਗੁਰੂ ਸਾਡਾ। ਅਸੀਂ ਗੁਰੂ ਦੇ ਨਾਲ ਜਦੋਂ ਜੁੜ ਜਾਂਗੇ ਤਾਂ ਸਾਰਿਆਂ ਦੀ ਸੋਚ ਬਦਲ ਜੂਗੀ। ਸੋਚ ਬਦਲਦੀ ਆ ਉਸ ਗੁਰੂ ਨੇ ਬਦਲਣੀ, ਉਸ ਪ੍ਰਮਾਤਮਾ ਨੇ, ਉਸ ਬਾਣੀ ਨੇ ਸੋਚ ਬਦਲਣੀ ਹੈ। ਇਸ ਕਰਕੇ ਅਸੀਂ ਹੁਣ ਸਾਡੇ ਪੰਜਾਬ ਦੀਆਂ ਜਿਹੜੀਆਂ ਸਮੱਸਿਆਵਾਂ ਨੇਗੀਆਂ, ਨਸ਼ੇ ਨੇ ਸਾਡੇ ਪੰਜਾਬ ਨੂੰ ਘੇਰ ਲਿਆ, ਹੋਰ ਸਾਡੀਆਂ ਜਿਹੜੀਆਂ ਪੰਜਾਬ ਦੀਆਂ ਸਮੱਸਿਆਵਾਂ ਨੇਗੀਆਂ, ਪ੍ਰਵਾਸ ਸਾਡੇ ਪੰਜਾਬ ਦਾ, ਨੌਜਵਾਨੀ ਦਾ, ਇਹ ਸਾਰੀਆਂ ਦੀ ਸੂਝ ਉਦੋਂ ਆਊਗੀ ਜਦੋਂ ਬਾਣੀ ਨਾਲ ਜੁੜਨਗੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਜੁੜਨਗੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਫਲਸਫੇ ਨੂੰ ਸਮਝਣਗੇ, ਉਦੋਂ ਇਹ ਸਾਰਾ ਕੁਝ ਬਦਲਾਅ ਆਉਣਾ। ਉਦੋਂ ਸਾਰੀ ਉਦੋਂ ਉਦੋਂ ਕੋਸ਼ਿਸ਼ ਇਹੀ ਆ ਕਿ ਹੁਣ ਮੈਨੂੰ ਜਿੰਨੇ ਵੀ ਨੌਜਵਾਨ ਮਿਲਦੇ ਨੇ ਕਿ ਮੈਂ ਉਹਨਾਂ ਨੂੰ ਇੱਕੋ ਹੀ ਗੱਲ ਕਹਿਣਾ ਵੀ ਤੁਸੀਂ ਹੌਲੀ ਹੌਲੀ ਬਾਣੀ ਦੇ ਧਾਰਨੀ ਹੋ। ਜਦੋਂ ਤੁਸੀਂ ਜਪਜੀ ਸਾਹਿਬ ਪੜ੍ਹਨ ਲੱਗ ਗਏ, ਅੱਗੇ ਅੱਗੇ ਬਾਣੀ ਹੋਰ ਪੜ੍ਹੋਗੇ, ਫਿਰ ਤੁਹਾਨੂੰ ਹੋਰ ਪਿਆਰ ਹੋਊਗਾ, ਫਿਰ ਆਪਦੇ ਸਾਰਾ ਕੁਝ ਹੀ ਸਾਰਾ ਕੁਝ ਸਾਡਾ ਬਚ ਸਕਦਾ ਜੇ ਗੁਰੂ ਨਾਲ ਜੁੜ ਜਾਣ, ਗੁਰੂ ਗੁਰੂ ਦੇ ਸਿਧਾਂਤ ਨਾਲ ਜੁੜ ਜਾਣ।
ਮਾਤਾ ਮਾਤਾ ਇੱਥੇ ਖੜ ਜਾਓ, ਮੂਹਰੇ ਆ ਜਾਓ ਜੀ।
ਇਹ ਆ।
ਮਾਤਾ ਇੱਥੇ ਖੜ ਜਾ।
ਪਰ ਇਹ ਮੈਂ ਤੇ ਇਹ ਕਹਿੰਦੀ ਆ, ਜਿੰਨੀਆਂ ਗੱਲਾਂ ਆਪਾਂ ਉੱਥੇ ਬਹਿ ਕੇ ਸਾਰੇ ਮੇਰੇ ਬੱਚਿਆਂ ਨੇ ਸੁਣੀਆਂ, ਕੁਝ ਨਾ ਕੁਝ ਕੁਝ ਨਾ ਕੁਝ ਉਹਦੇ ਵਿੱਚੋਂ ਆਪਾਂ ਅੰਦਰ ਦੇ ਵਿੱਚ ਵਸਾ ਕੇ ਜਾਣਾ।
ਠੀਕ ਹੋ ਮਾਤਾ?
ਇੱਕ ਇੱਕ ਗੱਲ ਵਸਾ ਦਈਏ ਨਾ, ਆਪਾਂ ਨੂੰ ਕੀ ਲੋੜ ਇਹਨਾਂ ਦੀ ਆਹ ਲੈ ਏਡੀ ਛੇਤੀ ਤਾਂ ਉਹ ਤਾਰ ਤੋਂ ਪਾਰ ਹੋਣ ਦੀ।
ਹਾਂ
ਆਪਾਂ ਅੰਦਰ ਅੰਦਰ ਹੀ ਸਾਡੇ ਜਵਾਨੀਆਂ ਹੋਣਗੀਆਂ ਤੇ ਅਸੀਂ ਮਾਵਾਂ ਤੁਹਾਡੀਆਂ ਫੇਰ ਹੀ ਇੱਥੇ ਆ ਗਈਆਂ, ਤੁਹਾਡੇ ਸਿਰ ਤੇ ਆ ਗਈਆਂ।
ਹਾਂ ਬਿਲਕੁਲ
ਕਿੱਦਾਂ ਆਵਾਂਗੇ ਇਹਨਾਂ ਬੱਚਿਆਂ ਦੇ ਸਿਰ ਤੇ, ਆਪਣੇ ਤੁਹਾਡੇ ਸਿਰ ਤੇ ਆ ਗਈਆਂ।
ਬਿਲਕੁਲ ਬਿਲਕੁਲ।
ਜੇ ਮਹਾਰਾਜ ਨੇ ਤੇਰੇ ਤੇ ਇੰਨੀਆਂ ਕੁ ਮੁਸੀਬਤਾਂ ਪਾਈਆਂ ਸੀ ਤਾਂ ਕੋਈ ਆਂਦਾ ਸੀ ਕੱਟੀਆਂ ਜਾਣਗੀਆਂ, ਅਸੀਂ ਨਹੀਂ ਆਂਦੇ ਹੁੰਦੇ ਕੱਟੀਆਂ ਜਾਣ, ਅਸੀਂ ਸੁਣਦੇ ਹੁੰਦੇ ਹਨਾ।
ਹਾਂਜੀ ਹਾਂਜੀ
ਸਾਡਾ ਦਿਲ ਵੀ ਆਂਦਾ ਹੁੰਦਾ ਸੀ ਵੀ ਪਰਮਾਤਮਾ ਤੂੰ ਹੀ ਆ। ਮੇਰਾ ਵੀ ਇੱਕ ਛੋਟਾ ਜਿਹਾ ਬੱਚਾ ਰੱਬ ਘਰ ਚਲੇ ਗਿਆ, ਉਹਦੇ ਨਾਂ ਤੇ ਫਿਰ ਜਰਮਨਜੀਤ ਨਾਂ ਰੱਖਿਆ, ਇਸ ਵੇਲੇ ਬਾਹਰ ਦੇ ਮੁਲਕ 'ਚ ਬੈਠਾ ਉਹ। ਇੱਕ ਬੱਚਾ ਮੇਰਾ ਹੈਗਾ ਵਾ ਫੌਜ ਵਿੱਚ, ਮਤਲਬ ਮੇਰੇ ਜਵਾਈ ਵੀ ਦੋਵੇਂ ਫੌਜ ਵਿੱਚ, ਇੱਕ ਉੱਧਰ ਆ ਸ੍ਰੀਨਗਰ, ਇੱਕ ਇੱਥੇ ਬੈਠਾ ਵਾ ਬਠਿੰਡਾ।
ਹਾਂਜੀ ਹਾਂ।
ਮੈਨੂੰ ਇਹ ਹੁੰਦਾ ਵੀ ਬਾਰਡਰਾਂ ਤੇ ਹੀ ਆ ਨਾ, ਆਹ ਬਾਰਡਰ ਸਾਡੇ ਦੇਸ਼ ਤੇ ਨਾ ਬਣਾ ਦੇ, ਬਹੁਤ ਮਾੜਾ ਕੀਤਾ।
<laughs> ਇਹਨਾਂ ਦਾ ਇਹਨਾਂ
ਪਰ ਤੈਨੂੰ ਨਹੀਂ, ਆਪਾਂ ਨਹੀਂ ਆਂਦੇ ਹੁੰਦੇ ਇਹ ਮਸੀਤ ਮੁੱਕ ਜਾਊਗੀ ਤੇਰੀ ਸਰਕਾਰ।
ਬਿਲਕੁਲ ਬਿਲਕੁਲ, ਸਾਰਾ ਕੁਝ ਹੋ ਜਾਂਦਾ ਉਹੀ ਆ ਵੀ।
ਧੰਨ ਗੁਰੂ ਗੋਬਿੰਦ ਸਿੰਘ, ਧੰਨ ਮਾ ਗੁਰੂ ਤੇਗ ਬਹਾਦਰ, ਜਿਹਨੇ ਤੇਰੇ ਸਿਰ ਤੇ ਹੱਥ ਰੱਖ ਕੇ ਤੇ ਫੇਰ ਤੈਨੂੰ ਦੁਬਾਰਾ ਦੁਨੀਆ ਤੇ ਲਿਆਂਦਾ।
ਧੰਨ ਗੁਰੂ ਗੋਬਿੰਦ ਸਿੰਘ। ਹਾਂਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਤੇ ਜਦੋਂ ਤੂੰ ਉੱਥੇ ਖਲੋ ਕੇ ਆਖਿਆ ਮੇਰੀ ਮਾਂ ਹੈ ਨੀ, ਮੇਰਾ ਬੜਾ ਦਿਲ ਡੋਲਿਆ, ਭਾਈ ਸਾਰੀਆਂ ਹੀ ਤੇਰੀਆਂ ਮਾਵਾਂ।
<laughs>
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਠੀਕ ਆ ਮਾਤਾ, ਕਿਤੇ ਪਿੰਡ ਗੇੜਾ ਮਾਰਾਂਗੇ ਅਸੀਂ, ਰੱਬ ਸੁੱਖ ਰੱਖੇ ਪਰਮਾਤਮਾ।
ਚਲੋ ਚਲੋ ਚਲੋ।